ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ ਹੋ?
ਵਧੀਆ ਵਧੀਆ, ਠੀਕ ਠਾਕ ਜੀ।
ਠੀਕ ਜੀ।
ਇਹ ਭਾਜੀ ਹੋਣੀ ਆਪਾਂ ਕੋਲ ਆਏ ਆ, ਕੰਪਨੀ ਤੋਂ ਕੰਮ ਹੈ ਉਹਨਾਂ ਦਾ।
ਜੀ।
ਰਿਪੀਟਰ ਪਸ਼ੂ
ਡੇਅਰੀ ਫਾਰਮਿੰਗ ਦੇ ਰਿਲੇਟਡ।
ਹਾਂ, ਡੇਅਰੀ ਫਾਰਮ ਦੇ ਜਿੰਨੇ ਵੀ ਆ। ਤੇ ਕੀ ਆ ਭਾਜੀ, ਆਪਣਾ ਨਾਮ ਕੀ ਹੈ ਜੀ?
ਭਾਜੀ, ਮੇਰਾ ਨਾਮ ਮਨੋਜ।
ਠੀਕ ਹੈ ਜੀ।
ਤੇ ਮੈਂ ਜਗਰਾਉਂ ਤੋਂ ਬਿਲੋਂਗ ਕਰਦਾ।
ਠੀਕ ਹੈ ਜੀ।
ਠੀਕ ਹੈ, ਤੇ ਪਿਛਲੇ 13-14 ਸਾਲਾਂ ਤੋਂ ਮੈਂ ਇਹ ਕੰਮ ਕਰ ਰਿਹਾ ਤੇ ਖੁਦ ਦੀ ਮੈਨੂਫੈਕਚਰਿੰਗ ਕੰਪਨੀ ਹੈ।
ਅੱਛਾ, ਤੁਹਾਡੀ ਖੁਦ ਦੀ?
ਹਾਂਜੀ ਹਾਂਜੀ, ਖੁਦ ਸਾਰੇ ਪ੍ਰੋਡਕਟ ਜਿੰਨੇ ਹੈ ਅਸੀਂ ਖੁਦ ਬਣਾਉਂਦੇ ਆ।
ਠੀਕ ਹੈ।
ਤੇ ਇੱਕ ਮਤਲਬ ਕੁਆਲਿਟੀ ਨੂੰ ਮੁੱਖ ਰੱਖ ਕੇ ਬਣਾਉਂਦੇ ਆ।
ਮੁੱਖ ਮਤਲਬ ਇਹ ਹੈ।
ਬਿਲਕੁਲ, ਤੁਸੀਂ ਇੱਕ ਪ੍ਰੋਡਕਟ ਸਾਡਾ ਯੂਜ਼ ਕੀਤਾ ਹੈ, ਉਸ ਤੋਂ ਬਾਅਦ ਵੀ ਆਪਣੇ ਮੇਰੇ ਖਿਆਲ 'ਚ ਗੱਲ ਕਰਦੇ ਆਪਾਂ ਨੂੰ 3 ਮਹੀਨੇ ਹੋ ਗਏ।
3, 3.5 ਮੁਲਾਕਾਤ ਪਹਿਲੀ ਵਾਰ ਅੱਜ ਹੋਈ ਹੈ।
ਪਰ ਮੁਲਾਕਾਤ ਆਪਣੀ ਪਹਿਲੀ ਹੋਈ ਹੈ, ਠੀਕ ਹੈ। ਉਦੋਂ ਮੈਨੂੰ ਯਾਦ ਹੈ, ਮੈਂ ਤੁਹਾਨੂੰ ਕੋਰੀਅਰ ਤੇ ਇੱਕ ਪ੍ਰੋਡਕਟ ਬੈਟੋਵਾ ਭੇਜਿਆ ਸੀ, ਜਿਹੜੀ ਤੁਹਾਡੀ ਰਿਪੀਟਰ ਇੱਕ ਮੱਝ ਸੀ। ਤੇ ਉਸ ਤੋਂ ਬਾਅਦ ਵੀ ਤੁਸੀਂ ਕਿੰਨੀ ਵਾਰ?
ਮੱਝ ਬਾਅਦ ਚ ਸਾਡੇ ਕੋਲ ਵੈੜ ਵੀ ਆ ਤੇ ਅਸੀਂ ਮਤਲਬ ਵੀ ਵੈੜ ਨੂੰ ਵੀ ਨਾਲ ਹੀ ਚਾਲੂ ਕੀਤਾ।
ਅੱਛਾ।
ਤੇ ਆਪਣਾ ਮੋਬਾਈਲ ਨੰਬਰ ਭਾਜੀ ਪਹਿਲਾਂ ਸਭ ਤੋਂ ਬੋਲਿਓ।
ਮੇਰਾ ਮੋਬਾਈਲ ਨੰਬਰ ਹੈਗਾ ਜੀ 98140 24599। ਇੱਕ ਵਾਰ ਫਿਰ ਤੋਂ ਬੋਲਦਾ ਮੈਂ, 98140 24599।
ਆਪਣੀ ਕੰਪਨੀ ਦਾ ਨਾਂ ਕੀ ਹੈਗਾ?
Vetani.nutritions।
ਠੀਕ ਆ।
ਹਾਂ।
ਆਪਾਂ ਪ੍ਰੋਡਕਟ ਮੰਗਾਇਆ ਸੀ। ਇਹ ਮਤਲਬ ਪਸ਼ੂ ਜਿਹੜਾ ਖੜਦਾ ਨਹੀਂ ਆ, ਖਲੋਂਦਾ ਨਹੀਂ, ਵਾਰ-ਵਾਰ ਰਿਪੀਟਰ ਹੁੰਦਾ ਵਾ ਵੀ ਵਾਰ-ਵਾਰ ਹੀਟ 'ਚ ਆ ਜਾਣਾ, ਉਹਦੇ ਵਾਸਤੇ ਵਰਤਿਆ ਸੀ ਤੇ ਬਹੁਤ ਵਧੀਆ ਰਿਜ਼ਲਟ ਆਇਆ ਵਾ। ਆਪਾਂ ਮੱਝ ਤੇ ਵੀ ਵਰਤਿਆ ਸੀ ਤੇ ਵੈੜ ਤੇ ਵੀ ਵਰਤਿਆ। ਹੋਰ ਵੀ ਸੱਜਣਾ ਮਿੱਤਰਾਂ ਨੂੰ ਆਪਾਂ ਮਤਲਬ ਮੰਗਵਾ ਕੇ ਦਿੱਤੇ ਆ ਤੇ ਰਿਜ਼ਲਟ ਬਹੁਤ ਟੌਪ ਦਾ, ਇੱਕ ਨੰਬਰ ਦਾ ਰਿਜ਼ਲਟ ਆਇਆ। ਜਿੰਨਿਆਂ ਨੂੰ ਵੀ ਮੰਗਵਾ ਕੇ ਦਿੱਤੇ ਆ, ਓਨਿਆਂ ਦਾ ਰਿਜ਼ਲਟ ਸਹੀ ਆਇਆ। ਮੰਗਵਾ ਕੇ ਵੇਖਿਓ। ਤੇ ਬਾਕੀ ਆਪਾਂ ਭਾਈ ਉਹਨਾਂ ਨਾਲ ਗੱਲਬਾਤ ਕਰਾਉਂਦੇ ਆ। ਇਹਦੇ ਵਿੱਚ ਮਤਲਬ ਵੀ ਨਿਕਲੂਗਾ ਚਮਚਾ, ਉਹ ਦੋ ਚਮਚੇ ਦੇਣੇ ਆ, ਜਾਂ ਸਵੇਰੇ ਸ਼ਾਮੀ ਦੇ ਦਿਓ ਤੇ ਭਾਵੇਂ ਇੱਕੇ ਟਾਈਮ ਦੇ ਦਿਓ, ਨੁਕਸਾਨ ਇਹਦਾ ਕੋਈ ਨਹੀਂ ਆ। ਜੇ ਹੀਟ 'ਚ ਨਹੀਂ ਵੀ ਪਸ਼ੂ ਆਉਂਦਾ ਤੇ ਤਾਂ ਵੀ ਆਊਗਾ।
ਜੀ ਜੀ, ਇਹ ਪ੍ਰੋਡਕਟ ਤੁਸੀਂ ਵਰਤਿਆ ਬੈਟੋਵਾ, ਡੇਅਰੀ ਫਾਰਮਿੰਗ ਜਿਹੜੇ ਕਰਦੇ ਆ, ਜਿਹੜੇ ਭਰਾ ਆ ਸਾਡੇ ਪਸ਼ੂ ਪਾਲਕ, ਉਹਨਾਂ ਨੂੰ ਬੜੀ ਵੱਡੀ ਸਮੱਸਿਆ ਹੈ ਕਿ ਪਸ਼ੂ ਰਹਿੰਦਾ ਹੀ ਨਹੀਂ।
ਰਹਿੰਦਾ ਹੀ ਨਹੀਂ।
ਜਾਂ 3-3 ਸਾਲ ਦਾ ਹੋ ਗਿਆ, ਮੱਝਾਂ ਮੰਨ ਲਓ, ਹੀਟ 'ਚ ਨਹੀਂ ਆਉਂਦੀ।
ਹੀਟ 'ਚ ਨਹੀਂ ਆਉਂਦੀਆਂ।
ਠੀਕ ਹੈ, ਇਹ ਸਪੈਸ਼ਲ ਫਾਰਮੂਲਾ ਹੈ। ਤੁਸੀਂ ਡਾਕਟਰ ਦੀ ਸਲਾਹ ਨਾਲ, ਜੇ ਕੋਈ ਵੀ ਪਸ਼ੂ ਪਾਲਕ ਆਪਣੇ ਡਾਕਟਰ ਨਾਲ ਸਲਾਹ ਵੀ ਕਰੂਗਾ, ਉਹਨੂੰ ਕਹੂਗਾ ਕਿ ਇਹ ਪਾਊਡਰ ਦੀ ਕੰਪੋਜੀਸ਼ਨ ਦੇਖੂਗਾ ਤੇ ਡਾਕਟਰ ਸਾਹਿਬ ਖੁਦ ਰਿਕਮੈਂਡ ਕਰਨਗੇ ਕਿ ਹਾਂ, ਤੁਸੀਂ ਇੱਕ ਚੰਗੀ ਚੀਜ਼ ਪਾ ਰਹੇ।
ਇੱਕ ਵਾਰ ਵਰਤ ਕੇ ਵੇਖਿਓ, ਤੁਹਾਨੂੰ ਨਜ਼ਾਰਾ ਆ ਜਾਊਗਾ, ਤੁਹਾਨੂੰ ਪਤਾ ਲੱਗ ਜਾਊਗਾ ਕਿਸੇ ਕੋਲ ਵੈੜ ਆ ਜਾਂ ਝੋਟੀ ਆ ਜਾਂ ਕੋਈ ਮੱਝ ਆ, ਹੀਟ 'ਚ ਨਹੀਂ ਆਉਂਦੀ। ਇੱਕ ਵਾਰੀ ਮਤਲਬ ਇਹ ਚੀਜ਼ ਨੂੰ ਵਰਤ ਕੇ ਵੇਖ ਲਿਓ, ਕੋਈ ਜ਼ਿਆਦਾ ਮਹਿੰਗਾ ਨਹੀਂ ਆ। ਤੁਹਾਡੇ ਥੋੜੇ ਜਿਹੇ ਮੁੱਲ ਦਾ ਹੀ ਨਾ, ਆਮ ਜਿਹੜੇ ਘਰਾਂ 'ਚ ਆਪਾਂ ਮਤਲਬ ਇਹ ਚੀਜ਼ਾਂ ਵਰਤੋਂ ਕਰਦੇ ਨਾ, ਉਹਦੇ ਮੁੱਲ ਦਾ ਵਾ।
ਇੱਕ ਵਾਰ ਚੈੱਕ ਕਰਕੇ ਵੇਖ ਲਿਓ। ਅਸੀਂ ਖੁਦ ਕੀਤਾ ਵਾ ਤੇ ਆਪਣੇ ਵੀ ਕਮ ਸੇ ਕਮ 12-13 ਜਣਿਆਂ ਨੂੰ ਅਸੀਂ ਇਹ ਚੀਜ਼ ਵਰਤੋਂ 'ਚ ਕਰਵਾਤੀ ਆ।
ਕਿੰਨੇ ਕੋਰੀਅਰ ਤੁਹਾਡੇ ਥਰੂ ਹੋ ਗਏ?
ਇਸ ਟਾਈਮ 1 ਨੰਬਰ ਤੇ ਆ। ਤੇ ਬਾਕੀ ਭਾਜੀ ਉਹਨਾਂ ਕੋਲ ਦੋ, ਮੰਨ ਲਓ ਵੀ ਹੋਰ ਆਪਾਂ ਉਹਨਾਂ ਬਾਰੇ ਵੀ ਜਾਣਕਾਰੀ ਦਿੰਦੇ ਆ।
ਹਾਂ, ਮੈਂ ਤੁਹਾਨੂੰ ਦੱਸਿਆ, ਇੱਕ ਤਾਂ ਪਸ਼ੂ ਪਾਲਕ ਵੀਰਾਂ ਨੂੰ ਇੱਕ ਸਮੱਸਿਆ ਆਉਂਦੀ ਹੈ ਰਹਿਣ ਦੀ ਜਾਂ ਠੀਕ ਹੈ, ਪਰ ਉਹਦੇ 'ਚ ਹੋਰ ਵੀ ਕਈ ਤਰ੍ਹਾਂ ਦੀਆਂ ਉਹਨਾਂ ਨੂੰ ਸਮੱਸਿਆਵਾਂ ਆਉਂਦੀਆਂ, ਠੀਕ ਹੈ।
ਹਾਂ, ਰਹਿਣ ਦੀ।
ਇਹ ਜਿਹੜਾ ਪ੍ਰੋਡਕਟ ਹੈ, ਇਹਦੇ 'ਚ ਜਿਹੜੀ ਨਿਊਟ੍ਰੀਸ਼ਨਲ ਕਮੀ ਰਹਿੰਦੀ ਹੈ ਪਸ਼ੂਆਂ 'ਚ, ਜਿਹਦੇ ਕਰਕੇ ਉਹ ਹੀਟ 'ਚ ਨਹੀਂ ਆਉਂਦੇ ਜਾਂ ਬਾਰ-ਬਾਰ ਫਿਰ ਜਾਂਦੇ ਆ।
ਬਾਰ-ਬਾਰ ਫਿਰ ਜਾਂਦੇ।
ਇਹ ਉਹਨਾਂ ਨੂੰ ਦੂਰ ਕਰਦਾ।
ਦੂਰ ਕਰਦਾ। ਇੱਕ ਚੀਜ਼ ਹੋਰ ਆ ਵੀ ਆਮ ਵੀਰ ਕਹਿ ਦਿੰਦੇ 2 ਨੰਬਰ 'ਚ ਝੋਟੀ ਦੇਤੀ ਜਾਂ ਮੱਝ ਦੇਤੀ, ਉਹ ਆਪਾਂ 25-30 ਹਜ਼ਾਰ ਦੀ ਫੜਾ ਦਿੰਦੇ ਜਿਹੜੀ ਸਵਾ ਸਵਾ ਲੱਖ ਦੀ ਵਿਕਣ ਵਾਲੀ ਹੁੰਦੀ ਆ।
ਬਿਲਕੁਲ।
ਇਹ ਦੇ ਕੇ ਵੇਖ ਲਿਓ ਤੇ ਫੇਰ ਚੈੱਕ ਕਰਿਓ, ਨਜ਼ਾਰਾ ਆਊਗਾ, ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਚੀਜ਼ ਕੀ ਆ। ਤੁਸੀਂ ਭੁੱਲ ਜਾਓਗੇ ਸਾਰਾ ਕੁਝ।
ਚਲੋ, ਇੱਕ ਤੁਸੀਂ ਵਰਤਿਆ, ਅੱਜ ਦੋ ਤੁਹਾਡੇ ਵਾਸਤੇ ਹੋਰ ਲਿਆਂਦੇ।
ਅੱਛਾ, ਦੋ ਸਾਨੂੰ।
ਇੱਕ ਇੱਕ, ਬਿਲਕੁਲ, ਇਹ ਵੀ ਤੁਸੀਂ ਵਰਤਣੇ ਆ।
ਇਹ ਵੀ ਵਰਤ ਕੇ ਤੇ ਆਪਾਂ ਏਦਾਂ ਵਾ ਵੀ ਫੇਰ ਵੀਡੀਓ ਪੈ ਜਾਣੀ ਛੇਤੀ।
ਨਹੀਂ ਨਹੀਂ, ਪਾਓਗੇ ਤੁਸੀਂ। ਇਹ ਜਿਹੜਾ ਪ੍ਰੋਡਕਟ ਹੈ, ਇਹ 4 ਦਿਨਾਂ 'ਚ ਰਿਜ਼ਲਟ ਦੇਣ ਵਾਲਾ ਤੁਹਾਨੂੰ।
ਇਹ ਰਿਜ਼ਲਟ 4 ਦਿਨਾਂ 'ਚ, ਤੇ ਭਾਜੀ ਉਹਨਾਂ ਨੇ ਇਹਦੀਆਂ ਖੂਬੀਆਂ ਦੱਸਤੀਆਂ ਵਾ। ਲੱਤਾਂ ਮਾਰਦੀ ਹੋਵੇ ਮੱਝ, ਬੱਚਾ ਭੁੱਲ ਜੇ, ਬੱਚਾ ਮਰ ਜੇ, ਦੁੱਧੋਂ ਨਾ ਵਧਦੀ ਹੋਵੇ, ਇਹ ਉਹਦੇ ਤੇ ਮੰਨ ਲਓ ਵੀ ਤੁਸੀਂ ਇਹ ਸੋਚ ਲਓ ਵੀ ਕਈ ਵਾਰੀ ਆਪਾਂ ਨੂੰ ਡੰਡਾ ਲੈ ਕੇ ਅੱਗੇ ਖਿਲਾਰਨਾ ਪੈਂਦਾ ਵਾ। ਇਹ ਸਾਰਾ ਕੁਝ ਹੀ ਆ, ਇਹ ਦੂਜੇ ਬੰਦੇ ਦੀ ਲੋੜ ਨਹੀਂ ਪਾਊਗਾ।
ਬਿਲਕੁਲ।
100 ਗ੍ਰਾਮ ਉਸ ਟਾਈਮ ਦੇਣਾ ਤੇ 100 ਗ੍ਰਾਮ ਉਸ ਟਾਈਮ, ਤੇ ਜੇ ਪਸ਼ੂ ਠੰਡਾ ਥੋੜਾ ਜਿਹਾ ਸੁਭਾਅ ਦਾ ਤੇ ਉਹਨੂੰ 100 ਗ੍ਰਾਮ ਹੀ ਬਹੁਤ ਆ।
ਬਿਲਕੁਲ।
ਕਿਉਂ ਭਾਜੀ, ਇਹ ਚੀਜ਼ ਸਹੀ ਹੈ ਨਾ?
ਬਿਲਕੁਲ, ਬਿਲਕੁਲ। ਟੀਕਾ ਲੈਂਦਾ, ਟੀਕਾ ਵੀ ਹਟ ਜੂ।
ਟੀਕਾ ਲੈਂਦਾ।
ਠੀਕ ਹੈ, 1 ਲੀਟਰ ਲਿਆ ਕੇ ਦੇਖੋ, 1 ਲੀਟਰ ਨਾਲ ਰਿਜ਼ਲਟ ਮਿਲ ਲੂ, ਪਰ ਆਪਣੇ ਪਸ਼ੂ ਨੂੰ 2 ਤੋਂ 3 ਲੀਟਰ ਚਾਰਿਓ ਜ਼ਰੂਰ।
ਠੀਕ ਆ। ਹਾਂ। 2 ਤੋਂ 3 ਲੀਟਰ, ਪਹਿਲਾਂ ਤੁਸੀਂ 1 ਲੀਟਰ ਸਾਡੇ ਕਹਿਣ ਤੇ ਮੰਗਾ ਕੇ ਵੇਖ ਲਿਓ ਤੇ ਦੁੱਧ ਵੀ ਵਧਾਊਗਾ ਕਿ ਪੱਠੇ ਤੁਸੀਂ ਪਾਉਣੇ ਆ ਮੇਰੀਓ ਭੈਣੋ ਤੇ ਵੀਰੋ, ਛੋਟਿਓ ਭਰਾਓ, ਕਿਉਂਕਿ ਵੰਡ ਵੀ, ਫੀਡ ਵੀ, ਇਹ ਨਾ ਸੋਚਿਓ ਵੀ ਇਹ ਕੱਲਾ ਪਾਤਾ ਤੇ ਪੱਠੇ ਪਾਉਣੋਂ ਹਟ ਜਾਓ। ਇਹ ਵੀ ਨਾਲ ਜ਼ਰੂਰ ਆ। ਬਾਅਦ ਚ ਭਾਜੀ ਉਹਨਾਂ ਨੂੰ ਫੋਨ ਲਾਓ ਜਾਂ ਲਾਓ ਸਾਨੂੰ, ਇਹ ਪੱਠੇ ਪਾਉਣਾ ਤੁਹਾਡਾ ਆਪਣਾ ਫਰਜ਼ ਆ। ਇਹ ਇੱਕ ਤੁਹਾਨੂੰ ਤਰੀਕਾ ਇਹ ਗੱਲ ਦੱਸਿਆ ਵੀ ਆਮ ਟੀਕੇ ਤੇ ਉਹ ਬੈਨ ਹੀ ਹੋ ਗਿਆ ਨਾ, ਜਿਹੜਾ ਟੀਕਾ ਆਉਂਦਾ ਹੈ ਮੱਝਾਂ ਨੂੰ ਪਸਮਾਉਣ ਵਾਸਤੇ, ਤੇ ਇਹ ਚੀਜ਼ ਦਾ ਮੁਸ਼ਕਲ ਆਉਂਦਾ। ਕਈ ਵਹਿੜਾਂ ਵੀ ਗਰਮ ਹੁੰਦੀਆਂ ਵਾ, ਉਹਨਾਂ ਨੂੰ ਵੀ ਇਹ ਨਹੀਂ ਆ ਵੀ ਲਗਾਤਾਰ ਹੀ ਇਹ ਵਰਤਣਾ ਪਊਗਾ, ਕੁਛ ਟਾਈਮ ਵਰਤ ਕੇ ਤਾਂ ਸੈੱਟ ਹੋ ਜਾਂਦਾ। ਜਿੱਦਾਂ ਆਪਾਂ ਕੋਈ ਦਵਾਈ ਲੈਂਦੇ ਆ ਨਾ, ਕੁਛ ਟਾਈਮ ਵਾਸਤੇ ਆਪਾਂ ਨੂੰ ਬਿਮਾਰੀ ਆ ਜਾਂਦੀ ਆ ਤੇ ਉਹ ਕੁਝ ਟਾਈਮ ਖਾ ਲਈਏ ਤੇ ਆਪਣਾ ਸਿਸਟਮ ਸੈੱਟ ਹੋ ਜਾਂਦਾ ਵਾ। ਇਹ ਉਹ ਚੀਜ਼ ਆ ਕਿ ਦਵਾਈ ਆ, ਜਿੱਦਾਂ ਬੰਦੇ ਦਾ ਦਿਮਾਗ ਨਹੀਂ ਸੈੱਟ ਹੋ ਜਾਂਦਾ, ਇਹ ਉਹ ਚੀਜ਼ ਆ ਡੰਗਰ ਦੇ ਦਿਮਾਗ ਨੂੰ ਸੈੱਟ ਕਰਦਾ, ਦਿਮਾਗ ਨੂੰ ਰੈਸਟ ਦੇ ਦਿੰਦਾ ਏ।
ਜਿਹੜੀ ਸਟ੍ਰੈਸ ਹੁੰਦੀ ਹੈ ਪਸ਼ੂ ਨੂੰ, ਤੇ ਜਿਹੜੀ ਐਨਰਜੀ ਦੀ ਕਮੀ ਹੁੰਦੀ ਹੈ, ਦੋਨਾਂ ਕਾਰਨਾਂ ਕਰਕੇ ਜਿਹੜਾ ਦੁੱਧ ਘਟਦਾ, ਠੀਕ ਹੈ, ਉਹ ਮਤਲਬ ਪੂਰਾ ਕਰ ਦਿੰਦਾ ਹੈ।
ਘਟਦਾ, ਘਟਦਾ। ਤੇ ਇੱਕ
ਚਾਹੇ ਉਹ ਬੱਚਾ ਕੱਟਾ ਮਰ ਜਾਵੇ, ਚਾਹੇ ਇੱਕ ਥਾਂ ਤੋਂ ਦੂਜੀ ਥਾਂ ਲੈ ਕੇ ਗਏ, ਚਾਹੇ ਮੌਸਮ ਚੇਂਜ ਹੋਇਆ, ਜਾਂ ਤੁਸੀਂ ਲੰਬੇ ਟਾਈਮ ਤੱਕ ਬਿਮਾਰ ਹੋਣ ਤੋਂ ਬਾਅਦ ਦਵਾਈਆਂ ਲੱਗ ਗਈਆਂ ਨਾ, ਟੀਕੇ ਲਾ ਤੇ, ਉਹਨਾਂ ਸਾਰੇ ਕੇਸਾਂ 'ਚ ਕੰਮ ਕਰਦਾ ਹੈ।
ਬਾਕੀ ਇੱਕ ਇਹਦੇ 'ਚ ਹੋਰ ਚੀਜ਼ ਆ, ਜਦੋਂ ਆਪਾਂ ਇਹ ਚੀਜ਼ ਦਿੰਨੇ ਆ, ਡੰਗਰ ਪੱਠੇ ਵੀ ਖਾਊਗਾ ਤੇ ਪਾਣੀ ਵੀ ਵੱਧ ਪੀਊਗਾ।
ਬਿਲਕੁਲ।
ਇਹ ਚੀਜ਼ਾਂ ਮੰਨ ਲਓ, ਇਹ ਚੀਜ਼ਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਤੋਂ ਆਪਣੀ ਗਲਤੀਆਂ ਹੁੰਦੀਆਂ, ਦੁੱਧ ਤੋਂ ਡੰਗਰ ਥੱਲੇ ਆਉਂਦਾ।
ਬਿਲਕੁਲ ਜੀ, ਬਿਲਕੁਲ।
ਤੇ ਇਹ ਚੀਜ਼ ਇੱਕ ਵਾਰ ਤੁਸੀਂ ਮੰਨ ਲਓ ਵੀ ਵਰਤ ਕੇ ਵੇਖ ਲਿਓ, ਬਾਅਦ ਚ ਵਾਰ-ਵਾਰ ਤੁਸੀਂ ਆਪ ਹੀ ਕਹਿਣਾ।
ਜੀ ਜੀ ਜੀ।
ਤੇ ਠੀਕ ਹੈ ਜੀ।
ਚਲੋ ਅੱਜ ਇੱਕ ਇਹ ਦੇਣਾ ਤੁਹਾਨੂੰ। ਇੱਕ ਪ੍ਰੋਡਕਟ ਤੁਹਾਨੂੰ ਦੇਣਾ ਹੈ।
ਠੀਕ ਹੈ।
Vetani H।
ਠੀਕ ਆ।
ਠੀਕ ਹੈ, ਇਹ ਲੇਵੇ ਦਾ ਰੱਖਿਆ ਹੈ।
ਅੱਛਾ, ਲੇਵੇ ਦਾ।
ਬਿਲਕੁਲ।
ਠੀਕ ਆ।
ਸੂਣ ਤੋਂ ਪਹਿਲੇ ਦੇਣਾ ਸ਼ੁਰੂ ਕਰਨਾ।
ਕਿੰਨਾ ਟਾਈਮ ਪਹਿਲਾਂ ਦੇਣਾ?
20 ml, ਮਹੀਨਾ ਕੁ ਪਹਿਲੇ ਸ਼ੁਰੂ ਕਰ ਲਓ।
ਇੱਕ ਮਹੀਨਾ ਪਹਿਲਾਂ।
ਇਹ 50 ਦਿਨ ਚੱਲਣੀ ਹੈ 20 ml ਦੇ ਹਿਸਾਬ ਨਾਲ।
ਅੱਛਾ, 50 ਦਿਨ ਚੱਲਣੀ ਆ।
ਠੀਕ ਹੈ, 20-25 ਦਿਨ ਪਹਿਲੇ ਦੇ ਲਓ, 20-25 ਦਿਨ ਬਾਅਦ ਚ ਦੇ ਲਓ।
ਠੀਕ ਆ।
ਠੀਕ ਹੈ, ਤੇ ਲੇਵਾ ਇੱਕੋ ਜਿਹਾ ਹੋ ਜਾਊਗਾ, ਚੰਗੀ ਸ਼ੇਪ ਚ ਆ ਜੂ। ਜਿੱਦਾਂ ਪਿਛਲੀ ਵਾਰ ਕਿਸੇ ਥਣ 'ਚ ਘੱਟ ਦੁੱਧ ਆਇਆ ਸੀ।
ਜਾਂ ਕਾਣਾਪਨ ਹੋ ਗਿਆ, ਟੇਢਾ, ਅੱਜ ਕੱਲ੍ਹ ਇਹ ਮੁਸ਼ਕਲ ਬਹੁਤ ਆਉਂਦੀ ਆ ਵੀ ਜਦੋਂ ਟੇਢਾ ਹੋ ਜਾਂਦਾ ਵਾ ਤੇ ਉਹ ਬਣਤਰ ਸਹੀ ਨਹੀਂ ਲੱਗਦੀ, ਸੋਹਣਾ ਨਹੀਂ ਲੱਗਦਾ ਪਸ਼ੂ।
ਹਾਂ, ਉਹ ਸਾਰਾ ਕੁਝ ਸੈੱਟ ਆ। ਜੀ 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 ਜੀ। ਹਾਂ, ਦੇਖੋ ਪਹਿਲੇ ਦੇਣ ਦਾ ਫਾਇਦਾ, ਜਿਹੜੀਆਂ ਸੂਣ ਦੇ ਟਾਈਮ ਸਮੱਸਿਆਵਾਂ ਆਉਂਦੀਆਂ, ਜਿੱਦਾਂ ਕਈ ਵਾਰ ਜੇਰ ਨਹੀਂ ਪੈਂਦੀ, ਇਹ ਦਿੱਤਾ ਹੋਵੇ ਜੇਰ ਦੀ ਸਮੱਸਿਆ ਤੁਹਾਡੀ ਘਟ ਜੂਗੀ।
ਠੀਕ ਆ। ਘਟ ਜੂ।
ਠੀਕ ਹੈ ਨਾ?
ਹਾਂ
ਜੇ ਕੋਈ ਕਈ ਵਾਰ ਪਸ਼ੂ ਉੱਦਾਂ ਦਾ ਹੁੰਦਾ ਕੋਈ, ਉਹ ਗੱਲ ਵੱਖਰੀ ਹੈ, ਪਰ ਜੇ ਦਿੱਤਾ ਹੈ ਤੁਹਾਨੂੰ ਫਰਕ ਮਹਿਸੂਸ ਹੋਊਗਾ।
ਹਾਂ, ਨਹੀਂ ਹਾਂ।
ਕਈ ਵਾਰ ਪਸ਼ੂ ਸੂਣ ਤੋਂ ਬਾਅਦ ਬਹਿ ਜਾਂਦਾ, ਕਮੀ ਕਾਰਨ, ਜ਼ੋਰ ਜ਼ਿਆਦਾ ਲੱਗ ਜਾਂਦਾ, ਬਹਿ ਜਾਂਦਾ, ਉੱਥੇ ਵੀ ਇਹ ਕੰਮ ਕਰੂਗਾ।
ਠੀਕ ਆ।
ਇਹ ਦਿੱਤਾ ਹੋਇਆ ਤੁਸੀਂ, ਉਹਦੀ ਕਮੀ ਐਨਰਜੀ ਉਹਨੂੰ ਪੂਰੀ ਦਿੱਤੀ ਹੋਈ ਹੈ।
ਠੀਕ ਆ।
ਠੀਕ ਹੈ, ਤੇ ਜਿਹੜੀ ਇੱਕ ਸੂਣ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਆਮ ਤੌਰ ਤੇ ਮਸਟਾਈਟਸ ਦੀ ਪ੍ਰੋਬਲਮ ਆ ਜਾਂਦੀ ਪਸ਼ੂਆਂ ਨੂੰ ਸ਼ੁਰੂਆਤੀ ਦਿਨਾਂ 'ਚ, ਇਹ ਦਿੱਤਾ ਹੋਵੇ ਬਚਾਅ ਰਹੂਗਾ।
ਆਉਂਦੀ ਆ। ਹਾਂਜੀ। ਬਚਾਅ ਰਹੂਗਾ।
ਬਿਲਕੁਲ।
ਕਿਉਂਕਿ ਬਹੁਤ ਚੀਜ਼ਾਂ ਨੂੰ ਸਾਰਾ ਘੁੰਮ ਘੁਮਾ ਕੇ ਗੱਲ ਇਹ ਆਉਂਦੀ ਹੈ ਵੀ ਬਹੁਤ ਚੀਜ਼ਾਂ ਤੇ ਬਿਮਾਰੀਆਂ ਤੇ ਰੋਕ ਰੱਖਦਾ।
ਬਿਲਕੁਲ।
ਸਾਰੀਆਂ ਚੀਜ਼ਾਂ ਦਾ ਆਪਾਂ ਇਹ ਵੇਖੀਏ, ਵਰਤ ਕੇ ਵੇਖਿਓ, ਕੋਈ ਜ਼ਿਆਦਾ ਨਹੀਂ ਆ। ਇੱਕ ਇੱਕ ਚੀਜ਼ ਸਾਡੇ ਕਹਿਣ ਦੀ ਇੱਕ ਇੱਕ ਨਾ ਭਾਜੀ ਉਹਨਾਂ ਕੋਲ ਮੰਗਾ ਲਿਓ ਤੇ ਦੂਜੀ ਨਾਲ ਤੁਸੀਂ ਹੋ ਸਕਦਾ ਸਾਨੂੰ ਆਪ ਕਹੋ ਵੀ ਇੱਕ ਇੱਕ ਚੀਜ਼ ਵਰਤ ਕੇ ਵੇਖ ਲਿਓ ਤੇ ਤੁਹਾਨੂੰ ਮੰਨ ਲਓ ਆਪੇ ਪਤਾ ਲੱਗ ਜਾਣਾ।
ਬਸ ਇੱਕ ਚੀਜ਼ ਕੋਈ ਵੀ ਵਰਤ ਕੇ ਦੇਖੋ, ਜਿਹੜੀ ਵੀ ਚੀਜ਼ ਦਊਂਗਾ ਰਿਜ਼ਲਟ ਮਿਲੂਗਾ ਤੁਹਾਨੂੰ। ਜੀ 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 ਜੀ।
ਇਹ ਨਹੀਂ ਆ ਸਾਹਮਣੇ ਬਹਿ ਕੇ ਵੀਡੀਓ ਬਣਾਉਣ ਡੇ ਆ, ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ ਆ। ਨੰਬਰ ਭਾਜੀ ਉਹਨਾਂ ਨੇ ਕੰਪਨੀ ਦਾ ਨਾਮ ਦੱਸਿਆ, ਸਾਰਾ ਕੁਝ ਦੱਸਿਆ, ਕੋਈ ਚੱਕਰ ਨਹੀਂ ਆ। ਪੰਜਾਬ ਤੋਂ ਬਾਹਰ ਵੀ ਬੈਠੇ ਆ ਭਾਜੀ, ਉਹਨਾਂ ਨੂੰ 15-20 ਮਿੰਟ ਹੋਏ ਆ ਤਾਂ ਫੋਨ ਬੰਦ ਕਰਾਏ ਆ। ਦੋ ਫੋਨ ਆ ਭਾਜੀ ਉਹਨਾਂ ਕੋਲ, ਇੰਨੇ ਫੋਨ ਆਉਂਦੇ ਵੀ ਕੋਈ ਵੀਰ ਆਂਦਾ ਵੀ ਮੈਂ ਰਾਜਸਥਾਨ ਤੋਂ, ਕੋਈ ਹਰਿਆਣੇ ਤੋਂ, ਪਤਾ ਹੀ ਨਹੀਂ ਕਿੱਥੋਂ ਕਿੱਥੋਂ ਫੋਨ ਆਈ ਜਾਂਦੇ, MP ਤੋਂ, ਪਤਾ ਹੀ ਨਹੀਂ ਆ।
ਹਾਂਜੀ।
ਪੰਜਾਬ ਤੋਂ ਬਾਹਰ ਵੀ ਆ। ਤੇ ਹੁਣ ਪੰਜਾਬ 'ਚ ਮੰਨ ਲਓ ਵੀ ਤੁਸੀਂ ਹੁੰਗਾਰਾ ਦੇਣਾ ਵਾ ਸਾਡੇ ਚੈਨਲ ਰਾਹੀਂ, ਇਹ ਦੋ ਚੈਨਲਾਂ ਦੇ ਵੀਡੀਓ ਪਈ, Bhinder dairy farm ਤੇ ਤੇ ਭਿੰਡਰ ਫਾਰਮ 13 ਤੇਰੇ ਫੇਸਬੁੱਕ ਤੇ ਤੇ ਇੰਸਟਾਗ੍ਰਾਮ ਤੇ ਵੀਡੀਓ ਪਊਗੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਵੀ ਭਾਜੀ ਹੁਣੀ ਆਏ ਆ, ਮਾਣ ਜ਼ਰੂਰ ਰੱਖਣਾ ਵਾ।
ਤੁਸੀਂ ਇੱਕ ਵਰਤਿਆ, ਤੁਹਾਨੂੰ ਰਿਜ਼ਲਟ ਵਧੀਆ ਮਿਲਿਆ।
ਮੈਂ ਵੀ
ਦੋ ਅੱਜ ਦੇ ਚੱਲਾਂ, ਇਹਦੇ ਵੀ ਤੁਹਾਨੂੰ ਰਿਜ਼ਲਟ ਮਿਲਣਾ। ਅਗਲੀ ਵਾਰੀ ਆਉਂਗਾ, ਦੋ ਹੋਰ ਦੇ ਕੇ ਜਾਊਂਗਾ।
ਮੈਂ ਵੀ ਅਸੀਂ ਆਪ ਇਹ ਗੱਲ ਮੰਨ ਲਾ ਵੀ ਇਹ ਚੀਜ਼ ਵਰਤੀ ਆ ਤਾਂ ਇਹ ਗੱਲ ਕਹਿਣ ਡਏ ਆ।
ਕਹਿੰਦੇ ਨਹੀਂ ਹੁੰਦੇ, ਪਹਿਲੇ ਇਸਤੇਮਾਲ ਕਰੋ ਫਿਰ
ਫਿਰ ਵਿਸ਼ਵਾਸ
ਹਾਂ,
ਵਿਸ਼ਵਾਸ ਕਰੋ,
ਬਿਲਕੁਲ।
ਵਿਸ਼ਵਾਸ ਕਰੋ।
ਹਨਾ? ਪਹਿਲਾਂ ਅਸੀਂ ਇਸਤੇਮਾਲ ਕੀਤਾ ਵਾ ਤੇ ਫੇਰ ਵਿਸ਼ਵਾਸ ਕੀਤਾ, ਫੇਰ ਵੀਡੀਓ ਬਣਾਈ ਆ।
ਸਾਡਾ ਮੇਰਾ ਵੀ ਹੌਸਲਾ ਪਤਾ ਕਿੰਨਾ ਵਧਿਆ।
ਹਾਂ,
ਹਾਂ,
ਪਹਿਲਾਂ ਵੀਡੀਓ ਬਣਾਉਣ ਨੂੰ ਕਿਹਾ ਸੀ, ਅਸੀਂ ਆ ਪਹਿਲਾਂ ਇਸਤੇਮਾਲ ਕਰਕੇ ਦੇਖਣਾ।
ਤੇ ਉਹਨਾਂ ਵਾਸਤੇ ਮਾਫੀ ਚਾਹੁੰਦੇ, ਕਈ ਵੀਰ ਸਾਨੂੰ ਫੋਨ ਲਾ ਕੇ ਕਹਿੰਦੇ ਵੀ ਅਸੀਂ ਵੀਡੀਓ ਬਣਾਉਂਦੇ ਤੇ ਅਸੀਂ ਕਹਿ ਦਿੰਦੇ ਵੀ ਨਹੀਂ, ਸਾਡੇ ਕੋਲ ਨਹੀਂ ਟਾਈਮ ਹੁੰਦਾ ਕਈ ਵਾਰ।
ਨਹੀਂ ਨਹੀਂ, ਤੁਸੀਂ ਦੇਖੋ। ਹਾਂ
ਤੇ ਭਾਜੀ ਹੁਣੀ ਸਾਡੇ ਕੋਲ ਆਏ ਆ ਤੇ ਇਹਨਾਂ ਦਾ ਵੀ ਚਲੋ ਇੱਕ ਨਾ ਮੰਨ ਲਓ ਵੀ ਤੁਸੀਂ ਵਰਤ ਕੇ ਵੇਖ ਲਿਓ ਤੇ ਆਪਣੇ ਆਪ ਹੀ ਪਤਾ ਲੱਗ ਜਾਣਾ।
ਜੀ ਜੀ, ਬਿਲਕੁਲ, ਰਿਜ਼ਲਟ ਤੁਹਾਨੂੰ ਮਿਲੂਗਾ ਹੀ ਮਿਲੂਗਾ।
ਹਾਂ, ਕਿਉਂਕਿ
ਜਿੱਦਾਂ ਜਿੱਦਾਂ ਭਾਜੀ ਹੁਣੀ ਦੱਸਣਗੇ ਵਰਤਿਓ ਉਸੇ ਹਿਸਾਬ ਨਾਲ,
ਕੋਸ਼ਿਸ਼ ਕਰਦੇ ਹਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ।
ਹਾਂ
ਆਪਣੀ ਮਰਜ਼ੀ ਨਾਲ ਨਹੀਂ।
ਹਾਂ
ਮਰਜ਼ੀ ਨਾਲ ਨਹੀਂ, ਇਹ ਨਾ ਹੋਵੇ ਵੀ ਤੁਸੀਂ ਅੱਜ ਪਾਤਾ ਤੇ ਬਾਅਦ ਚ ਚੇਤਾ ਹੀ ਭੁਲਾ ਲਓ ਵੀ ਉਹ ਪਾਊਡਰ ਗਿਆ ਕਿੱਥੇ ਆ ਜਾਂ ਉਹ ਸ਼ੀਸ਼ੀ ਕਿੱਥੇ ਰੱਖ ਲਈ ਆ। ਇਹ ਚੀਜ਼ ਧਿਆਨ 'ਚ ਰੱਖਿਓ ਵੀ ਦੇਣਾ ਹੈ ਪੂਰਾ, ਜਿੱਦਾਂ ਦੋ ਟਾਈਮ ਰੋਟੀ ਖਾਂਦੇ ਨਾ ਆਪ, ਉਦਾਂ ਹੀ ਪਸ਼ੂ ਦਾ ਧਿਆਨ ਰੱਖਣਾ ਵਾ।
ਬਿਲਕੁਲ ਜੀ।
ਸਭ ਤੋਂ ਜ਼ਰੂਰੀ ਗੱਲ ਇਹ ਆ ਵੀ ਟਾਈਮ ਟੂ ਟਾਈਮ।
ਜੀ।
ਤੇ ਬਾਕੀ ਵੀਡੀਓ ਕਰ ਦਿਓ ਸ਼ੇਅਰ। ਭਾਜੀ, ਹੋਰ ਕੋਈ ਗੱਲਬਾਤ ਕਰਨੀ ਆ?
ਬਸ ਜੀ ਬਸ, ਧੰਨਵਾਦ ਤੁਹਾਡਾ ਬਹੁਤ ਬਹੁਤ ਤੇ ਤੁਸੀਂ ਮਿਲੇ ਹੋ।
ਤੇ ਐਡਰੈਸ ਇੱਕ ਵਾਰ ਫੇਰ ਸਮਝਾ ਦਿਓ ਆਪਣਾ ਵੀ,
ਭਾਜੀ, ਬੇਸਿਕਲੀ ਮੈਂ ਜਗਰਾਉਂ ਤੋਂ ਹਾਂ, ਠੀਕ ਹੈ, ਪਰ ਜਿਹੜੇ ਸਾਡੇ ਪ੍ਰੋਡਕਟ ਹੈ ਤੁਹਾਨੂੰ ਹਰ ਮੈਡੀਕਲ ਤੇ ਮਿਲ ਜਾਣਗੇ। ਹੌਲੀ ਹੌਲੀ ਆਨਲਾਈਨ ਜੇ ਤੁਸੀਂ ਲੈਣੇ ਆ, ਫਲਿੱਪਕਾਰਟ, ਐਮਾਜ਼ੋਨ, ਉੱਥੇ ਵੀ ਮਿਲਣਗੇ।
ਠੀਕ ਆ।
ਇੱਕ ਆਪਣੀ ਖੇਤੀ ਕਰਕੇ ਐਪ ਹੈ, ਠੀਕ ਹੈ, ਉੱਥੇ ਵੀ ਅਵੇਲੇਬਲ ਹੈ।
ਅੱਛਾ ਅੱਛਾ, ਆਪਣੀ ਖੇਤੀ ਕਰਕੇ ਐਪ ਆ।
ਜੇ ਤੁਸੀਂ ਮੈਨੂੰ ਭੇਜ ਦਿਓ ਕਿ ਕੋਰੀਅਰ ਕਰਨਾ, ਤਾਂ ਮੈਨੂੰ WhatsApp ਤੇ ਆਪਣਾ ਐਡਰੈਸ ਭੇਜ ਦਿਓ, ਮੈਂ ਤੁਹਾਡੇ ਘਰੇ ਤਿੰਨ ਤੋਂ ਪੰਜਾਬ 'ਚ 3 ਤੋਂ 4 ਦਿਨ, ਜੇ ਪੰਜਾਬ ਤੋਂ ਬਾਹਰ ਹੈ ਕੋਈ 6 ਤੋਂ 7 ਦਿਨ।
ਠੀਕ। ਅੱਛਾ ਜੀ। ਠੀਕ ਆ।
ਹਾਂਜੀ, ਸਾਰੇ ਕਿਤੇ ਭੇਜ ਦਈਦਾ।
ਤੇ ਫੋਨ ਲਾਇਓ ਜ਼ਰੂਰ ਭਾਜੀ ਹੋਣਾਂ ਨੂੰ ਤੇ ਬਾਕੀ
ਨੰਬਰ ਬੋਲ ਦਿਓ ਫੇਰ ਇੱਕ ਵਾਰ।
ਨੰਬਰ 98140 24599।
ਠੀਕ ਹੈ ਜੀ,
ਤੇ ਸਕਰੀਨ ਤੇ ਵੀ ਨੰਬਰ ਚੱਲ ਜੂਗਾ।
ਠੀਕ ਹੈ ਜੀ। ਹਾਂਜੀ, ਸਕਰੀਨ ਤੇ।
ਧੰਨਵਾਦ ਜੀ।
ਓਕੇ।